ਸਰਦਾਰ Bikram Singh Majithia ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੁਲਾਕਾਤ ਕਰਨ ਆਏ ਸੀ ਜੀ।
ਮੁਲਾਕਾਤ ਦੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਨਿਯਮਾਂ ਦੇ ਮੁਤਾਬਕ ਮੁਲਾਕਾਤ ਤੁਸੀਂ ਕਰ ਨਹੀਂ ਸਕਦੇ ਜੀ।
ਮੁਲਾਕਾਤ ਤੇ ਕਿਸੇ ਨਾਲ ਵੀ ਕਰ ਸਕਦੇ ਆ।
ਮੁਲਾਕਾਤ ਤਾਂ ਸਰ
ਇਹ
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ।
ਰਾਈਟ ਹੈ।
ਰੂਲਸ ਬੜੇ ਇਹਦੇ 'ਚ ਕਲੀਅਰ ਨੇ ਜੀ। 10 ਮੈਂਬਰ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ, ਉਹੀ ਮੁਲਾਕਾਤ ਕਰ ਸਕਦੇ ਨੇ।
ਪਰ ਮੈਂ ਤੇ ਸਮਝਦਾ ਵਾਂ ਵੀ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤੇ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ।
ਨਹੀਂ, ਮੁਲਾਕਾਤ ਤਾਂ ਹੁਣ ਵੀ ਹੋ ਰਹੀ ਹੈ ਜੀ। ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ ਨੇ ਜੀ।
ਪਰ ਉਸ ਬੰਦੇ ਦਾ ਕੀ ਹੈ, ਐਡਾ ਵੱਡਾ ਗੁਨਾਹ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇਹਦੇ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ 'ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਬਿਲਕੁਲ ਜੀ, ਇੱਕੋ ਹੀ ਹੈ ਜੀ। ਦੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ ਨਹੀਂ,
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਸਰ, ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ 10 ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ ਉਹਨੇ, ਸਭ ਤੋਂ ਵੱਡਾ ਪਰਿਵਾਰ ਆ।
ਦੇਖੋ ਜੀ, ਉਹ ਇੱਕ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ।
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ, ਇਹ ਕੋਰਟ ਦੇ ਜੀ ਕਿ ਜਾਂ ਕਿ ਭਗਵੰਤ ਮਾਨ ਜੀ ਦੇ ਨੇ?
ਨਾ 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 ਜੀ, ਪੰਜਾਬ ਨਾ ਨਾ ਨਾ, ਪੰਜਾਬ ਪ੍ਰਿਜ਼ਨ ਰੂਲਸ ਨੇ ਭਰਾ ਮੇਰਿਆ। ਇਹ 2016 ਦੇ ਵਿੱਚ, 2013 ਦੇ ਵਿੱਚ ਅਮੈਂਡ ਹੋ ਕੇ 10 ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ, ਇਹ ਉਦੋਂ ਦੇ ਰੂਲ ਨੇ ਜੀ।
ਨਹੀਂ, ਸਾਰਿਆਂ ਦੀਆਂ ਮੁਲਾਕਾਤਾਂ ਤੇ ਕੋਈ ਵੀ ਬੰਦਾ ਜਿਹੜਾ ਵਾ ਹੁਣ ਆਮ ਕੈਦੀਆਂ ਦੀਆਂ ਕੋਈ ਵੀ ਕਰਦਾ ਵਾ।
ਨਹੀਂ ਜੀ ਨਹੀਂ, ਨਹੀਂ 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 ਕਰ ਸਕਦਾ ਜੀ,
ਅਸੀਂ ਕਰਦੇ ਹਾਂ ਜੀ,
ਤਕਰੀਬਨ ਹੀ ਕਰੀਦਾ ਸਾਰੀ।
ਨਹੀਂ ਕਰ ਸਕਦਾ ਜੀ।
ਜਾਂਦੇ ਹਾਂ, ਅਸੀਂ ਤੇ ਕਈ ਅਸੀਂ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਹਾਂ ਆਪਣੀ ਜੇਲ੍ਹ 'ਚ।
ਮੈਂ ਕਿਸੇ ਦੀ ਨਹੀਂ ਕਰਵਾਈ ਹੈਗੀ ਜੀ। ਮੈਂ ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ ਕਈ ਕੀ
ਅੰਕਲ ਤਾਂ
ਆ ਸਾਰਿਆਂ ਦੀਆਂ
ਦੱਸਾਂ, ਕਈ ਜਾਂਦੇ
ਜੀ
ਕੀਤੀਆਂ, ਇਹ ਜ਼ਿਆਦਾ ਲੰਗਾਹ ਸਾਹਿਬ ਦੀਆਂ ਵੀ
ਸਾਡੇ ਸਾਥੀ ਨੇ ਕਿ ਜਾਣਾ ਪੈਂਦਾ।
ਸੱਜਣ ਮਿੱਤਰ ਸਾਰਿਆਂ ਦੇ ਹੁੰਦੇ ਹੀ
ਕੀਤੀਆਂ।
ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ।
ਨੇ, ਜਾਂਦੇ ਹੀ ਨੇ।
ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈਗੀ
ਚਲੋ ਅਸੀਂ ਰੂਲ ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ ਰੂਲ ਬਦਲ ਦਿਆਂਗੇ।
ਫਿਰ ਆਪਾਂ ਕਰਵਾ ਦਿਆਂਗੇ ਜੀ।
ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਨਹੀਂ ਜਾਊਗਾ।
ਹੁਣ ਹੀ ਕਰਵਾ ਲਿਓ, ਲੰਗਾਹ ਸਾਹਿਬ ਦੀ ਕਰਵਾ ਲਿਓ ਕੱਲੇ।
ਚਲੋ ਏਦਾਂ ਕਰੋ, ਮੇਰੀ ਬੇਨਤੀ ਹੈ ਜੀ, ਕੱਲੀ ਲੰਗਾਹ ਸਾਹਿਬ ਦੀ ਸਾਰਿਆਂ ਦੇ ਕਰਾ ਦੇ, ਸਾਰਿਆਂ ਦਾ ਦੱਸ
ਕੱਲਿਆਂ ਦੀ ਕਰਾ ਦਿਓ। ਕੱਲੇ ਲੰਗਾਹ ਸਾਹਿਬ ਦੀ ਕਰਵਾ ਦਿਓ।
ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ।
ਦੇ।
ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ ਜੀ।
ਪਰ ਲੰਗਾਹ ਸਾਹਿਬ ਨੇ ਕਿਹਾ ਜੀ, ਇੱਕ ਮਿੰਟ ਗੱਲ ਸੁਣੋ ਜੀ, ਉਹ ਇੱਕ ਮਿੰਟ,
ਆਊਟ ਆਫ ਦਾ ਰੂਲ ਕਰਾ ਦਿਓ ਲੰਗਾਹ ਸਾਹਿਬ ਦੀ।
ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ।
ਜੇ ਭਗਵੰਤ ਮਾਨ ਸਾਹਿਬ ਇਸੇ ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਲਿਆ ਕਰੋ।
ਦੇਖੋ ਜੀ, ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਆਹੋ, ਉਹ ਤੁਸੀਂ ਫਿਰ ਸਾਡੀ ਸਰਕਾਰ ਨਹੀਂ ਡੱਕੇਗੀ।
ਜਿੰਨੇ ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਹਾਂ।
ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ ਉਹੀ ਕਰਵਾਵਾਂਗੇ ਜੀ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲ੍ਹੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ, ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ। ਮੈਂ ਇਹ ਸਮਝਦਾ ਕਿ ਅੱਜ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ, ਜਦ ਕਿ ਦੇਸ਼ ਦੀ ਆਜ਼ਾਦੀ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ।
ਥੋੜਾ ਉੱਪਰ ਰੱਖ, ਥੋੜੀ ਉੱਪਰ ਕਰ।
85 ਤੋਂ 87% ਸ਼ਹੀਦ ਹੋਣ ਵਾਲੇ ਲੋਕ ਜਿਹੜੇ ਨੇ ਉਹ ਸਿੱਖ ਕੌਮ ਦੇ ਨੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਈ ਸਰਕਾਰਾਂ ਬਣੀਆਂ ਨੇ, ਲੇਕਿਨ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਭਈ ਕਿਸੇ ਦੀ ਮੁਲਾਕਾਤ ਹੀ ਨਾ ਕਰਨ ਦਿੱਤੀ ਜਾਵੇ। ਅਸੀਂ ਕੋਈ ਮੁਲਾਕਾਤ ਤੇ ਉਹਨੂੰ ਦੇ ਨਹੀਂ ਸੀ ਆਉਣਾ, ਸੀਖਾਂ ਵਿੱਚੋਂ ਦੀ ਸਿਰਫ ਉਹਦੇ ਦਰਸ਼ਨ ਕਰਨੇ ਸੀ ਆਪਣੇ ਲੀਡਰ ਦੇ, ਤਾਂ ਕਿ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ। ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ।
ਉਹ ਹਿੱਲਣਾ ਉੱਪਰ ਕਰ।
ਮੈਂ ਇਹ ਸਮਝਦਾ ਵਾਂ ਕਿ ਭਾਵੇਂ ਜਿੱਡਾ ਮਰਜ਼ੀ ਕੋਈ ਕਿਸ ਤਰ੍ਹਾਂ ਦਾ ਵੀ ਇਨਸਾਨ ਜੇਲ੍ਹ 'ਚ ਹੋਵੇ, ਉਹਦੀ 10 ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ, 10 ਦਿਨਾਂ ਬਾਅਦ ਨਹੀਂ 15 ਦਿਨਾਂ ਬਾਅਦ ਹੀ ਕਰਨ ਵਾਲਾ ਹੋਏ, ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਹੈ ਮੁਲਾਕਾਤ ਕਰ ਸਕੇ।
ਐਂ ਰੱਖਣਾ ਤੇ ਐਂ ਰੱਖ ਬਸ ਜੀ।
ਅਸੀਂ ਇਹੋ ਜਿਹੇ ਕਾਨੂੰਨ ਜਿਹੜੇ ਨੇ ਇਹਨਾਂ ਨੂੰ ਬਦਲਾਂਗੇ ਤਾਂ ਕਿ ਕੋਈ ਵੀ ਬੰਦਾ ਜੇਲ੍ਹ 'ਚ ਆਏ, ਕਿਸੇ ਵੀ ਪਾਰਟੀ ਦਾ ਆਵੇ, ਉਹਦੇ ਵਰਕਰ, ਉਹਦੇ ਲੀਡਰ, ਉਹਦੇ ਜਿਹੜੇ ਸਾਥੀ ਨੇ, ਉਹ ਉਹਦੀ ਪਰਿਵਾਰ ਜਿਹੜਾ ਵਾ ਉਹਦੀਆਂ ਮੁਲਾਕਾਤਾਂ ਕਰ ਸਕੇ।
ਗਿਆਨੀ ਹਰਪ੍ਰੀਤ ਸਿੰਘ ਤੇ ਬਿਆਨ ਸਾਹਮਣੇ ਆਇਆ ਵੀ ਉਹਨਾਂ ਨੂੰ ਜਿਵੇਂ ਛੱਡ ਕੇ ਰਾਜਨੀਤੀ 'ਚ ਕੁੱਦਣਾ, ਕੀ ਲੱਗਦਾ ਵੀ ਕਿਤੇ ਨਾ ਕਿਤੇ ਡਾਊਨਫਾਲ ਹੈ?
ਮੈਂ ਸਮਝਣਾ ਉਹਦੀ ਬਦਕਿਸਮਤੀ, ਜਿਸ ਤਖਤ ਤੇ ਉਹ ਬਿਰਾਜਮਾਨ ਸੀ, ਸਾਰੀ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝੁਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬਹਿੰਦੀ ਸੀ। ਉਹਦਾ ਹੁਕਮ ਜਿਹੜਾ ਸੀਗਾ ਉਹ ਸਾਨੂੰ ਰੱਬ ਦਾ ਹੁਕਮ ਸੀ। ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਆਸ਼ੀਰਵਾਦ ਤੋਂ ਬਗੈਰ ਨਹੀਂ ਪਹੁੰਚਦਾ, ਤੇ ਜਦੋਂ ਲੱਥਦਾ ਵਾ ਉਦੋਂ ਵੀ ਰੱਬ ਲਾਹੁੰਦਾ, ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਹੁਣ ਵਾਲਾ। ਤੇ ਉਹਨੇ ਬਿਆਨ ਦਿੱਤਾ ਕਿ ਸੁਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ। ਮੈਂ ਸਮਝਣਾ ਉਹ ਥੱਲੇ ਨਹੀਂ ਆਇਆ, ਤੇਰੀ ਮੱਤ ਮਾਰੀ ਗਈ ਹੈ, ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਵਾਂ, ਮਿਹਣੇ ਭੇੜਨਾ ਵਾ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ। ਕਦੇ ਕਿਸੇ ਦੇ ਘਰ ਤੇ ਕਬਜ਼ਾ ਕੀਤਾ ਜਾ ਸਕਦਾ? ਅਕਾਲੀ ਦਲ ਦਾ ਘਰ ਆ ਸਾਡਾ ਦਫ਼ਤਰ, ਅਕਾਲੀ ਦਲ ਦਾ ਨਿਸ਼ਾਨ ਜਿਹੜਾ ਉਹ ਸਾਡੀ ਸਿੱਖ ਕੌਮ ਦੀ ਆਨ ਤੇ ਸ਼ਾਨ ਹੈ।
ਇਹੋ ਜਿਹੀਆਂ ਗੱਲਾਂ ਕਰਨੀਆਂ, ਮੈਂ ਅਕਾਲੀ ਦਲ ਤੇ ਵੀ ਕਬਜ਼ਾ ਕਰਾਂਗਾ, ਮੈਂ ਦਫ਼ਤਰ ਤੇ ਵੀ ਕਬਜ਼ਾ ਕਰਾਂਗਾ, ਮੈਂ ਸੁਖਬੀਰ ਬਾਦਲ ਦਾ ਜੇ ਕਰ ਦਿਆਂਗਾ, ਉਹ ਕਰ ਦਿਆਂਗਾ। ਜਦੋਂ ਐਡੀ ਵੱਡੀ ਪਦਵੀ ਤੇ ਬੈਠ ਕੇ ਤੂੰ ਇੱਕ ਕੌਮ ਦੇ ਚੁਣੇ ਹੋਏ ਪ੍ਰਧਾਨ ਦੀ ਲਿਆਕਤ ਵੱਲ ਵੇਖ ਕੇ ਉੱਥੋਂ ਜਿਸ ਤਖਤ ਤੇ ਤੂੰ ਸੀ, ਤੇਰੇ ਲਫ਼ਜ਼ ਮਲਮ ਪੱਟੀ ਕਰਨ ਵਾਲੇ ਹੋਣੇ ਚਾਹੀਦੇ ਨੇ। ਲੇਕਿਨ ਤੇਰੇ ਲਫ਼ਜ਼ ਜਿਹੜੇ ਸੀਗੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਵਾਲੇ ਨਹੀਂ ਸੀ। ਓਏ ਸੁਖਬੀਰ, ਇੱਕ ਕਦਮ ਅੱਗੇ ਆ, ਓ ਸੁਖਬੀਰ, ਇੱਕ ਕਦਮ ਹੋਰ ਆ, ਇਹਦੇ ਨਾਲ ਕੋਈ ਹੈ? ਮੈਂ ਸਮਝਣਾ ਇਹ ਅਕਾਲ ਤਖਤ ਦੇ ਜਥੇਦਾਰ ਦੇ ਲਫ਼ਜ਼ ਨਹੀਂ ਸੀ। ਇਹ ਲਫ਼ਜ਼ ਪਤਾ ਨਹੀਂ ਕਿੱਥੋਂ ਆਏ ਘੜੇ ਘੜਾਏ। ਔਰ ਜਦੋਂ ਇਹ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ, ਸਭ ਕੁਝ ਉਹਨੇ ਝੋਲੀ 'ਚ ਪਵਾ ਲਿਆ, ਹੁਕਮ ਮੰਨ ਕੇ ਬਰਛਾ ਫੜ ਕੇ ਬੈਠਾ ਸੀ। ਤੇ ਇਹ ਜਿਹੜੀ ਗੋਲੀ ਇੱਕ ਮਰਵਾਈ ਗਈ ਹੈ, ਮੇਰੇ ਹਲਕੇ ਦਾ ਬੰਦਾ ਰਹਿਣ ਵਾਲਾ ਵਾ।
ਬਹੁਤ ਦੁੱਖ ਵਾਲੀ ਗੱਲ ਹੈ ਕਿ ਸਰਕਾਰ ਬਿਲਕੁਲ ਹੀ ਅੰਨ੍ਹੀ ਤੇ ਬੋਲੀ ਹੋ ਚੁੱਕੀ ਹੈ। ਸਰਕਾਰ ਸਾਰੇ ਹੀ ਮਾਪਦੰਡ ਜਿਹੜੇ ਨੇ ਉਹਨਾਂ ਨੂੰ ਖਤਮ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਸਾਡੇ ਉਹਨਾਂ ਦੇ ਨਾਲ ਮਿਨਿਸਟਰ ਰਹੇ ਨੇ, ਹੋਰ ਲੀਡਰ ਨਾਲ ਰਹੇ ਨੇ, ਤੇ ਉਹਨਾਂ ਨੂੰ ਮਿਲਣ ਦਾ ਮੌਕਾ ਦੇਣਾ ਚਾਹੀਦਾ ਹੈ। ਤੇ ਅੱਜ ਫਿਰ ਨਿਰਾਸ਼ਾ ਲੈ ਕੇ ਵਾਪਸ ਮੁੜੇ ਆ ਲੋਕ। ਤੇ ਸਾਡੇ ਸੀਨੀਅਰ ਲੀਡਰ ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ ਆਏ ਸੀ, ਉਹਨਾਂ ਨੂੰ ਵੀ ਨਿਰਾਸ਼ਾ ਪੱਲੇ ਪਈ ਹੈ ਤੇ ਇੱਥੋਂ ਵਾਪਸ ਜਾ ਰਹੇ ਆ। ਔਰ ਬਹੁਤ ਦੁੱਖ ਔਰ ਅਫਸੋਸ ਹੈ, ਇਹ ਸਰਕਾਰਾਂ ਜ਼ਿਆਦਾ ਜ਼ਿਆਦਾ ਚਿਰ ਨਹੀਂ ਰਹਿਣੀਆਂ ਹੁੰਦੀਆਂ, ਸਰਕਾਰਾਂ ਬਦਲਦੀਆਂ ਰਹਿੰਦੀਆਂ।